ਇਹਨਾਂ ਤੋਂ ਪੰਜ ਸਾਲ ਐਜੂਕੇਸ਼ਨ ਮੈਨੂੰ ਦੇ ਦਿਓ ਤੇ ਮੈਡੀਕਲ ਦੇ ਦਿਓ, ਤੇ ਜੇ ਪੰਜ ਸਾਲਾਂ ਵਿੱਚ ਐਜੂਕੇਸ਼ਨ ਤੇ ਮੈਡੀਕਲ ਸਿੱਧਾ ਨਾ ਕਰਦਾ ਮੈਡੀਕਲ ਮਾਫੀਆ ਔਰ ਐਜੂਕੇਸ਼ਨ ਮਾਫੀਆ, ਤੇ ਮੇਰੇ ਨਾਂ ਜੈ ਗੋਪਾਲ ਲਾਲੀ ਨਹੀਂ। ਇਹ ਸਰਕਾਰ ਦੇ ਵਿੱਚ ਦੇਖੋ ਜੀ, ਐਜੂਕੇਸ਼ਨ ਦਾ ਬੜਾ ਮੰਦਾ ਹਾਲ ਹੈ, ਮੈਡੀਕਲ ਦਾ ਮੰਦਾ ਹਾਲ ਹੈ ਜੀ। ਅਸੀਂ ਤੁਹਾਨੂੰ ਸਿਹਤ ਸੇਵਾਵਾਂ ਦੇਵਾਂਗੇ ਜੀ, ਤੁਹਾਨੂੰ ਐਜੂਕੇਸ਼ਨ ਦੇਵਾਂਗੇ ਜੀ, ਲੇਕਿਨ ਸਾਰੀਆਂ ਜਿਹੜੀਆਂ ਗੱਲਾਂ ਉਹ ਉਦੋਂ ਤੱਕ ਹੀ ਹੁੰਦੀਆਂ ਜਦੋਂ ਇਲੈਕਸ਼ਨ ਚੱਲਦਾ ਹੁੰਦਾ। ਇਲੈਕਸ਼ਨ ਖਤਮ ਹੋਣ ਤੋਂ ਬਾਅਦ ਸਾਰੀਆਂ ਗੱਲਾਂ ਠੰਡੇ ਬਕਸੇ 'ਚ ਪੈ ਜਾਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। L F news ਚੌਵੀ ਤੁਸੀਂ ਵੇਖ ਰਹੇ ਹੋ। ਸੋ ਬੱਚਿਆਂ ਦੇ ਮੋਢਿਆਂ ਤੇ ਜਿਹੜੇ ਬਸਤੇ ਨੇ, ਉਹਨਾਂ ਦਾ ਭਾਰ ਵਧਦਾ ਜਾ ਰਿਹਾ ਹੈ ਤੇ ਮਾਪਿਆਂ ਦੀਆਂ ਜੇਬਾਂ ਖਾਲੀ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਫੀਸਾਂ ਦੇ ਵਿੱਚ ਲਗਾਤਾਰ ਵ੍ਰਿਧੀ ਹੁੰਦੀ ਜਾ ਰਹੀ ਹੈ। ਸਕੂਲ ਮਨਮਾਨੀ ਕਰਦੇ ਨੇ, ਹਰ ਸਾਲ ਜਿਹੜੀ ਫੀਸ ਵਧਾਉਂਦੇ ਨੇ। ਸੋ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਮਾਜ ਸੇਵਕ ਜੈ ਗੋਪਾਲ ਲਾਲੀ ਜੀ ਸਾਡੇ ਨਾਲ ਮੌਜੂਦ ਨੇ। ਲਾਲੀ ਜੀ, ਲਗਾਤਾਰ ਮਾਪਿਆਂ ਨੂੰ ਲੁੱਟਿਆ ਜਾ ਰਿਹਾ ਹੈ, ਬੱਚਿਆਂ ਦੀਆਂ ਫੀਸਾਂ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਜੈ ਸ਼੍ਰੀ ਰਾਮ ਜੀ। ਸਭ ਨਾਲੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ ਸਾਡੇ ਕੋਲ ਆਏ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਇਹ ਤਾਂ ਸਾਫ਼ ਤੇ ਸਪਸ਼ਟ ਗੱਲ ਹੈਗੀ ਆ। ਮੈਂ ਕੀ ਕਹਿਣਾ ਜਾਂ ਤੁਸੀਂ ਕੀ ਕਹਿਣਾ ਜਾਂ ਸਾਹਿਲ ਜੀ ਕੀ ਕਹਿੰਦੇ ਆ, ਰਾਜਨ ਜੀ ਕੀ ਕਹਿੰਦੇ ਨੇ, ਇਹ ਤੇ ਦੇਖੋ ਰੋਜ਼ਮੱਰਾ ਦਾ ਕੰਮ ਹੈ, ਹਰ ਸਾਲ ਇਹ ਕੰਮ ਹੁੰਦਾ। ਸਕੂਲ ਆਪਣੀ ਮਨਮਰਜ਼ੀ ਨਾਲ ਫੀਸਾਂ ਵਧਾਉਂਦੇ ਨੇ। ਸਰਕਾਰਾਂ ਹਰ ਪੰਜਾਂ ਸਾਲਾਂ ਬਾਅਦ ਆਉਂਦੀਆਂ, ਔਰ ਜਦੋਂ ਸਰਕਾਰ ਆਉਂਦੀ ਹੈ ਉਹ ਇਸੇ ਮੁੱਦੇ ਤੇ ਆਉਂਦੀ ਹੈ, ਦੂਜੀ ਸਰਕਾਰ ਨੂੰ ਘੇਰਦੀ ਹੈ ਕਿ ਇਹ ਸਰਕਾਰ ਜਿਹੜੀ ਹੈ, ਇਹ ਸਰਕਾਰ ਦੇ ਵਿੱਚ ਦੇਖੋ ਜੀ ਐਜੂਕੇਸ਼ਨ ਦਾ ਬੜਾ ਮੰਦਾ ਹਾਲ ਹੈ, ਮੈਡੀਕਲ ਦਾ ਮੰਦਾ ਹਾਲ ਹੈ ਜੀ। ਅਸੀਂ ਤੁਹਾਨੂੰ ਸਿਹਤ ਸੇਵਾਵਾਂ ਦੇਵਾਂਗੇ ਜੀ, ਤੁਹਾਨੂੰ ਐਜੂਕੇਸ਼ਨ ਦੇਵਾਂਗੇ ਜੀ, ਲੇਕਿਨ ਸਾਰੀਆਂ ਜਿਹੜੀਆਂ ਗੱਲਾਂ ਉਹ ਉਦੋਂ ਤੱਕ ਹੀ ਹੁੰਦੀਆਂ ਜਦੋਂ ਇਲੈਕਸ਼ਨ ਚੱਲਦਾ ਹੁੰਦਾ। ਇਲੈਕਸ਼ਨ ਖਤਮ ਹੋਣ ਤੋਂ ਬਾਅਦ ਸਾਰੀਆਂ ਗੱਲਾਂ ਠੰਡੇ ਬਕਸੇ 'ਚ ਪੈ ਜਾਂਦੀਆਂ। ਉਹ ਸਰਕਾਰਾਂ ਭੁੱਲ ਜਾਂਦੀਆਂ ਕਿ ਇਹ ਜਿਹੜਾ ਅਸੀਂ ਵਾਅਦਾ ਕਰਕੇ ਚੋਣ ਮੈਨੀਫੈਸਟੋ ਦੇ ਵਿੱਚ ਆਏ ਸੀਗੇ, ਉਹਨੂੰ ਅਸੀਂ ਪੂਰਾ ਵੀ ਕਰਨਾ। ਅਸੀਂ ਹਰ ਸਾਲ ਇਹ ਗੁੰਗੀ ਤੇ ਬਹਿਰੀ ਸਰਕਾਰ ਜਿਹੜੀ ਪੰਜ ਸਾਲ ਰਹਿੰਦੀ ਹੈ ਉਹਨੂੰ ਵੀ ਜਗਾਉਂਦੇ ਆ, ਤੇ ਜਿਹੜੀ ਨਵੀਂ ਆਉਂਦੀ ਹੈ ਉਹਨੂੰ ਵੀ ਜਗਾਉਂਦੇ ਆ, ਤੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ। ਹੋ ਸਕਦਾ ਕਿ ਸ਼ਾਇਦ ਸਾਡੀ ਆਵਾਜ਼ ਸਰਕਾਰਾਂ ਦੇ ਦੁਆਰੇ ਸਰਕਾਰੇ ਪਹੁੰਚ ਜਾਵੇ, ਉਹ ਲੋਕਾਂ ਦੇ ਜਿਹੜੇ ਮਾਪੇ ਆ ਉਹਨਾਂ ਨੂੰ ਕੋਈ ਰਾਹਤ ਮਿਲੇ। ਉਹ ਜਿਹੜੇ ਮਾਪੇ ਇਹਨਾਂ ਦੀਆਂ ਧੱਕੇਸ਼ਾਹੀਆਂ, ਇਹਨਾਂ ਦੀਆਂ ਫੀਸਾਂ ਵਰਿੱਧੀ, ਸਕੂਲ ਦੀਆਂ ਕਿਤਾਬਾਂ ਦੇ ਵਿੱਚ ਵਰਿੱਧੀ ਵਿੱਚ ਪੀਸੇ ਜਾ ਰਹੇ ਨੇ, ਉਹਨਾਂ ਨੂੰ ਹੋ ਸਕਦਾ ਕੋਈ ਰਾਹਤ ਮਿਲੇ। ਅਸੀਂ ਤੇ ਇੱਕ ਦੇਖੋ ਜੀ ਪ੍ਰਯਾਸ ਨਾ ਤੇ ਸਾਡੇ ਕੋਲ ਦੇਖੋ ਜੀ ਕੋਈ ਕਲਮ ਹੈ, ਜਾਂ ਤੇ ਸਾਨੂੰ ਕਲਮ ਦੇਣ, ਸਿਗਨੇਚਰ ਦਾ ਰਾਈਟਸ ਦੇਣ ਤੇ ਐਜੂਕੇਸ਼ਨ ਤੇ ਮੈਡੀਕਲ। ਮੈਂ ਵੱਡਾ ਬੋਲ ਨਹੀਂ ਬੋਲਦਾ, ਔਰ ਅੱਜ ਤੱਕ ਮੈਂ ਕਿਸੇ ਪੱਤਰਕਾਰ ਭਰਾ ਨੂੰ ਇੰਟਰਵਿਊ ਦੇਣ ਦੇ ਵੇਲੇ ਐ ਨਹੀਂ ਕਿਹਾ ਕਿ ਮੈਂ ਭਗਵਾਨ ਬਾਬਾ ਜੀ ਦੀ ਕਿਰਪਾ ਨਾਲ ਇਹਨਾਂ ਤੋਂ ਪੰਜ ਸਾਲ ਐਜੂਕੇਸ਼ਨ ਮੈਨੂੰ ਦੇ ਦਿਓ ਤੇ ਮੈਡੀਕਲ ਦੇ ਦਿਓ, ਤੇ ਜੇ ਪੰਜ ਸਾਲਾਂ ਵਿੱਚ ਐਜੂਕੇਸ਼ਨ ਤੇ ਮੈਡੀਕਲ ਸਿੱਧਾ ਨਾ ਕਰਦਾ ਮੈਡੀਕਲ ਮਾਫੀਆ ਔਰ ਐਜੂਕੇਸ਼ਨ ਮਾਫੀਆ, ਤੇ ਮੇਰੇ ਨਾਲ ਜੈ ਗੋਪਾਲ ਲਾਲੀ ਨਹੀਂ।
ਬੜਾ ਵੱਡਾ ਤੁਸੀਂ ਦਾਅਵਾ ਕਰ ਰਹੇ ਹੋ, ਕੋਈ ਪਲਾਨ ਹੈ ਇਸ ਦਾ ਜਾਂ ਤੁਸੀਂ ਵੀ ਸਰਕਾਰਾਂ ਵਾਂਗੂ ਫੋਕੀਆਂ ਗੱਲਾਂ ਹੀ ਹੈ?
ਪਲਾਨ ਲਓ ਜੀ, ਕਿਆ ਬਾਤ ਹੈ ਜੀ, ਤੁਸੀਂ ਸਵਾਲ ਕੀਤਾ, ਆਪਾਂ ਤੁਹਾਨੂੰ ਜਵਾਬ ਦੇਣ ਆ ਜਾਣਾ। ਜੇ ਸਾਡਾ ਸਵਾਲ, ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਚੰਗਾ ਨਾ ਲੱਗੇ, ਮੇਰੇ ਦਰਸ਼ਕ ਸੁਣਨ ਵਾਲਿਆਂ ਨੂੰ ਵੀ ਅਗਰ ਨਾ ਚੰਗਾ ਲੱਗੇ ਤੇ ਮੇਰਾ WhatsApp ਤੋਂ ਨੰਬਰ ਲੈ ਲੈਣ, ਨਹੀਂ ਤੇ ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਅਠਾਹਠ ਪੰਜਾਹ ਤਿੰਨ ਛਿਆਹਠ, ਮੇਰੇ ਨਾਲ ਡਾਇਰੈਕਟ ਗੱਲ ਕਰ ਲੈਣ। ਜਿਹੜਾ ਮਰਜ਼ੀ ਬੁੱਧੀਜੀਵੀ ਆ ਕੇ ਮੇਰੇ ਨਾਲ ਟਾਕ ਟੂ ਟਾਕ ਗੱਲ ਕਰ ਲੇ, ਜਿਸ ਤਰ੍ਹਾਂ ਮਰਜ਼ੀ ਫੇਸ ਟੂ ਫੇਸ ਹੋਣ ਨੂੰ ਮੈਂ ਤਿਆਰ ਹਾਂ। ਮੇਰੇ ਕੋਲ ਇਹਦਾ ਪੂਰਾ ਪੂਰਾ ਡਾਟਾ ਤਿਆਰ ਹੈ ਜੀ, ਐਜੂਕੇਸ਼ਨ ਦਾ ਵੀ ਔਰ ਮੈਡੀਕਲ ਦਾ ਵੀ। ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਚੈਨਲ ਤੇ ਵੀ ਥੋੜਾ ਜਿਹਾ ਉਹਨੂੰ ਵਿਖਿਆਨ ਕਰ ਸਕਦਾ।
ਥੋੜਾ ਜਿਹਾ ਦੱਸ ਦਿਓ ਕਿਉਂਕਿ ਜਨਤਾ ਨੂੰ ਪਤਾ ਲੱਗ ਸਕੇ, ਕਿਉਂਕਿ ਇਸ ਤਰ੍ਹਾਂ ਗੱਲਾਂ ਤਾਂ ਸਾਰੇ ਕਰਦੇ ਨੇ ਕਿ ਐਜੂਕੇਸ਼ਨ ਫ੍ਰੀ ਕਰ ਦਾਂਗੇ ਬੱਚਿਆਂ ਵਾਸਤੇ, ਸਿਹਤ ਸੁਵਿਧਾਵਾਂ ਦੇ ਦਾਂਗੇ, ਪਰ ਬੋਲਣ ਨਾਲੋਂ ਕਰਕੇ ਵਿਖਾਉਣਾ ਠੀਕ ਹੈ। ਤੁਸੀਂ ਥੋੜਾ ਸਮਝਾ ਦਿਓ ਕਿ ਕਿਸ ਤਰ੍ਹਾਂ ਹੱਲ ਕਰੋਗੇ ਇਸ ਦਾ।
ਲਓ ਜੀ, ਪਹਿਲੀ ਗੱਲ ਤੇ ਮੇਰੀ ਦਰਸ਼ਕਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਆ, ਮੈਂ ਕੋਈ ਲੀਡਰ ਨਹੀਂ ਹੈਗਾ, ਨਾ ਕੋਈ ਮੈਂ ਸੈਲੀਬ੍ਰਿਟੀ ਆ ਕਿ ਮੈਨੂੰ ਬੜੀ ਫਾਰਮੈਲਿਟੀ, ਬੜੀ ਪ੍ਰਸ਼ੰਸਾ ਲੋੜ ਆ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ ਗੱਲ ਚੰਗੀ ਲੱਗੇ, ਤਾਂ ਕਿ ਇਹ ਜਿਹੜਾ ਮੇਰੇ ਬੋਲ ਤੁਹਾਡੇ ਬੱਚਿਆਂ ਦਾ ਭਵਿੱਖ ਜੇ ਔਰ ਤੁਹਾਡੀ ਜਿਹੜੀ ਆਉਣ ਵਾਲੀ ਜ਼ਿੰਦਗੀ, ਤੁਹਾਡੀਆਂ ਜੇਬਾਂ ਤੇ ਜਿਹੜੇ ਡਾਕੇ ਵੱਜਣੇ ਆ ਸਿੱਖਿਆ ਵੱਲੋਂ, ਸਕੂਲਾਂ ਵੱਲੋਂ, ਉਹਦੇ ਤੋਂ ਬਚ ਸਕਦੇ ਜੇ। ਡਰਾਫਟ ਮੈਂ ਦੇ ਦਿੰਦਾ, ਵੈਸੇ ਤਾਂ ਸੈਂਟਰ ਸਰਕਾਰ ਡਰਾਫਟ ਬਣਾ ਰਹੀ ਹੈ। ਇਹ ਦੇਖੋ ਜੀ, ਸੈਂਟਰ ਸਰਕਾਰ, ਅਸੀਂ ਬੋਲੇ, ਅਸੀਂ ਸਟੇਟ ਸਰਕਾਰ ਨੂੰ ਲਿਖਿਆ, ਮੁੱਖ ਮੰਤਰੀ ਸਾਹਿਬ ਨੂੰ ਲਿਖਿਆ। ਇਹ ਦੇਖੋ ਜੀ, ਮੈਂ ਤੇ ਇਹਨਾਂ ਦੀ, ਇਹ ਦੇਖੋ ਜੀ ਸਾਹਿਲ ਜੀ, ਅਖਬਾਰ ਮੇਰੇ ਕੋਲ ਨਹੀਂ ਹੈਗੀ, ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਸੈਂਟਰ ਸਰਕਾਰ ਕਹਿ ਰਹੀ ਹੈ ਜੀ, स्कूलों की मनमर्जी फीस वृद्धि पर अंकुश लगाने की तैयारी, जल्द आएगा ड्राफ्ट। एक ही मानक के आधार पर फीस बढ़ोतरी नहीं की जा सकती। तैयार हो रहे ड्राफ्ट से जुड़े कुछ अन्य बिंदु। ਬੜੀ ਲੰਮੀ ਖਬਰ ਹੈ ਇਹ, ਹੁਣ ਜੇ ਖਬਰ ਹੀ ਸੁਣਾਵਾਂਗਾ ਤੇ ਫਿਰ ਮੇਰੀ ਇੰਟਰਵਿਊ ਤੇ ਹੋਈ ਨਾ ਨਾ ਇਹ ਅਖਬਾਰ ਦੀ ਖਬਰ ਹੈ, ਮੈਂ ਤਾਂ ਨਹੀਂ ਬੋਲਦਾ ਪਿਆ।
It means ਅਗਰ ਅਸੀਂ ਕੋਈ ਆਵਾਜ਼ ਚੁੱਕੀ ਆ ਤੇ ਸੈਂਟਰ ਸਰਕਾਰ ਤੱਕ ਪਹੁੰਚੀ, ਸੈਂਟਰ ਤੱਕ ਸਰਕਾਰ ਤੱਕ ਪਹੁੰਚੀ ਤੇ ਸੈਂਟਰ ਸਰਕਾਰ ਨੇ ਕੋਈ ਡਰਾਫਟ ਤਿਆਰ ਕੀਤਾ। ਤੁਸੀਂ ਮੈਨੂੰ ਪੁੱਛਿਆ ਕਿ ਤੁਸੀਂ ਐਜੂਕੇਸ਼ਨ ਮਿਨਿਸਟਰ ਹੋਵੋ, ਪੰਜ ਸਾਲ ਲਈ ਤੁਹਾਨੂੰ ਐਜੂਕੇਸ਼ਨ ਦਿੱਤੀ ਜਾਵੇ, ਤੁਸੀਂ ਕੀ ਕਰੋਗੇ? ਮੈਂ ਦੱਸਣਾ ਕੀ ਕਰਾਂਗਾ। ਸਕੂਲ ਜਿਹੜਾ, ਪਹਿਲੀ ਗੱਲ ਤੇ ਸਕੂਲ ਦਾ ਮਾਲਕ ਨੂੰ, ਮੈਂ ਅਗਰ ਮਾਲਕ ਨੂੰ, ਮੈਂ ਐਜੂਕੇਸ਼ਨ ਮਿਨਿਸਟਰ ਹੋਵਾਂ ਤਾਂ ਸਕੂਲ ਦੇ ਮਾਲਕ ਨੂੰ ਜਾ ਕੇ ਪਹਿਲਾਂ ਮੈਂ ਪੁੱਛਾਂਗਾ ਕਿ ਭਾਈ ਸਾਹਿਬ, ਤੁਹਾਡੇ ਸਕੂਲ ਦੇ ਵਿੱਚ, ਜਾਂ ਉਹਦਾ ਡਰਾਫਟ ਬਣਾਵਾਂਗਾ ਜਾਂ ਉਹਦੇ ਤੇ ਇੱਕ ਕਮੇਟੀ ਬਣਾਵਾਂਗਾ। ਸਿੰਪਲ ਮੈਟਰ ਹੈ। ਇੱਕ ਸਕੂਲ ਹੈ, ਉਹਦਾ ਇੱਕ ਮਾਲਕ ਹੈ, ਉਹਦੇ ਵਿੱਚ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਬੱਚਾ ਪੜ੍ਹਦਾ। ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਬੱਚੇ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਵੀ ਲਾ ਲਓ, ਸੌ ਟੀਚਰ ਡੀਲ ਕਰਦੇ ਹੋਣਗੇ। ਸੌ ਟੀਚਰ ਨੂੰ, ਸੌ ਟੀਚਰ ਨੂੰ ਮੇਰੇ ਖਿਆਲ ਨਾਲ ਪੰਦਰਾਂ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਦਿੰਦੇ, ਇੰਨੀ ਜਿੰਨੀ ਕੁ ਬੇਰੋਜ਼ਗਾਰੀ ਆ। ਹਰ ਬੱਚਾ ਸਾਡਾ, ਸਾਡੇ ਜਿੰਨੇ ਵੀ ਬੱਚੇ ਆ, ਚਾਹੇ ਬੇਟੀਆਂ ਚਾਹੇ ਬੇਟੇ ਆ, ਬੀਐਡ ਕੀਤੀਆਂ, ਸਰਕਾਰੀ ਨੌਕਰੀਆਂ ਨਹੀਂ ਹੈਗੀਆਂ, ਧੱਕੇ ਖਾਣ ਡੇ ਆ। ਔਰ ਕੰਪੀਟੀਸ਼ਨ ਦਾ ਯੁੱਗ ਆ। ਜੇ ਅੱਜ ਕੋਈ ਜਾ ਕੇ ਕਿਸੇ ਸਕੂਲ ਵਿੱਚ ਇੰਟਰਵਿਊ ਦਿੰਦਾ ਤੇ ਸਕੂਲ ਵਾਲਾ ਕਹਿੰਦਾ ਮੈਂ ਤੈਨੂੰ ਵੀਹ ਹਜ਼ਾਰ ਤਨਖਾਹ ਦਾਂਗਾ, ਉਹ ਕਹਿੰਦਾ ਨਹੀਂ ਯਾਰ, ਮੈਂ ਵੀਹ ਹਜ਼ਾਰ ਮੈਨੂੰ ਨਹੀਂ ਪੁੱਗਦਾ, ਬੀਐਡ ਕੀਤੀ ਯਾਰ, ਇੰਨੀ ਪੜ੍ਹਾਈ ਕਰਨ ਤੋਂ ਬਾਅਦ ਵੀਹ ਹਜ਼ਾਰ। ਉਹ ਕਹਿੰਦਾ ਚੱਲ ਤੇਰੇ ਮਗਰ ਅਠਾਰਾਂ ਹਜ਼ਾਰ ਵਾਲਾ ਵੀ ਖਲੋਤਾ ਹੀ, ਤੇਰੇ ਮਗਰ ਸੋਲਾਂ ਵਾਲਾ ਵੀ ਖਲੋਤਾ ਹੀ, ਪੰਦਰਾਂ ਵਾਲਾ ਵੀ ਖਲੋਤਾ। ਬੇਰੋਜ਼ਗਾਰੀ। ਵੀਹ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਮਿਨੀਮਮ ਲਾ ਲਓ ਤੇ ਸੌ ਟੀਚਰ ਦੀ ਤਨਖਾਹ ਲਾ ਲਓ ਔਰ ਤਿੰਨ ਹਜ਼ਾਰ ਬੱਚੇ ਦੀ ਹਰ ਸਾਲ ਚਾਰ ਹਜ਼ਾਰ ਰੁਪਇਆ। ਹੁਣ ਕੈਲਕੂਲੇਟਰ ਹੋਵੇ ਤਾਂ ਮੈਂ ਕੱਢਦਾ। ਸੀਏ ਅਗਰ ਕੋਈ ਮੇਰਾ ਭਰਾ ਸੁਣਦਾ ਹੋਵੇ ਤੇ ਇਹ ਕੈਲਕੂਲੇਟਰ ਕੱਢਿਓ ਜ਼ਰੂਰ। ਸੌ ਟੀਚਰ, ਪੰਦਰਾਂ ਹਜ਼ਾਰ ਰੁਪਇਆ ਪਰ ਮਹੀਨਾ ਤਨਖਾਹ ਔਰ ਹਰ ਸਾਲ ਇੱਕ ਬੱਚੇ ਕੋਲ ਚਾਰ ਹਜ਼ਾਰ, ਉਹ ਤਿੰਨ ਹਜ਼ਾਰ ਕਮ ਮਿਨੀਮਮ ਬੱਚਾ ਇੱਕ ਸਕੂਲ ਵਿੱਚ ਪੜ੍ਹਦਾ, ਉਹ ਕਿੰਨੇ ਕਰੋੜ ਰੁਪਇਆ ਉਹਨੇ ਇਕੱਠਾ ਕਰ ਲਿਆ। ਵਨ ਟਾਈਮ ਇਨਵੈਸਟਮੈਂਟ, ਇੱਕੋ ਦਿਨ ਦੇ ਵਿੱਚ ਚਾਰ ਹਜ਼ਾਰ ਰੁਪਏ ਨਾਲ ਕਿੰਨੇ ਕਰੋੜ ਰੁਪਇਆ ਇਕੱਠਾ ਕਰਦਾ। ਸਾਰਾ ਸਾਲ ਟੀਚਰ ਨੂੰ ਤਨਖਾਹ ਦੇ ਸਕਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦੇ ਹਿਸਾਬ ਨਾਲ।
ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਨਵੇਂ ਸਕੂਲ ਬਣਾਏ ਜਾ ਰਹੇ ਨੇ, ਪੁਰਾਣੇ ਸਕੂਲਾਂ ਨੂੰ ਠੀਕ ਕੀਤਾ ਜਾ ਰਿਹਾ, ਸਹੀ ਸਮਝਦੇ ਹੋ ਤੁਸੀਂ?
ਬਿਲਕੁਲ ਕੁਝ ਨਹੀਂ ਹੋ ਰਿਹਾ ਜੀ। ਇਹ ਗੱਲਾਂ ਗੱਲਾਂ ਨਾਲ ਜਿੰਨੇ ਮਰਜ਼ੀ ਪੁਲੰਦੇ ਬਣਾਈ ਜੋ।
ਪਰ ਲੋਕੀ ਇਹ ਵੀ ਤਾਂ ਕਹਿ ਸਕਦੇ ਨੇ ਕਿ ਤੁਹਾਡੀਆਂ ਵੀ ਗੱਲਾਂ ਨੇ, ਜਿਹੜਾ ਤੁਸੀਂ ਪਲਾਨ ਦੱਸਿਆ ਹੈ। ਹਰ ਕੋਈ ਆਪਣੀ ਗੱਲ ਜਿਹੜੀ ਅੱਗੇ ਰੱਖਦਾ ਹੈ। ਤਿੰਨ ਸਾਲ ਹੋ ਚੁੱਕੇ ਨੇ, ਦੋ ਸਾਲ ਬਾਕੀ ਨੇ, ਕੋਈ ਲੱਗਦਾ ਹੈ ਕਿ ਸੁਧਾਰ ਹੋਵੇਗਾ ਸਿੱਖਿਆ ਦੇ ਖੇਤਰ ਦੇ ਵਿੱਚ?
ਸਰ, ਤੁਸੀਂ ਮੇਰੀ ਗੱਲ ਨੂੰ ਕਹਤਾ, ਮੈਂ on the record, on the camera ਬੋਲਦਾ ਪਿਆ, ਚਾਰ ਹਜ਼ਾਰ ਰੁਪਈਆ ਪਰ ਬੱਚੇ ਕੋਲੋਂ ਇਹ ਐਡਮਿਸ਼ਨ ਫੀਸ ਲੈ ਰਹੇ ਆ, ਲੈ ਰਹੇ ਕਿ ਨਹੀਂ ਲੈ ਰਹੇ? ਠੀਕ ਹੈ ਜੀ। ਤਿੰਨ ਹਜ਼ਾਰ ਮਿਨੀਮਮ ਨਿੱਕੇ ਤੋਂ ਨਿੱਕੇ ਸਕੂਲ ਵਿੱਚ ਬੱਚਾ ਪੜ੍ਹਦਾ, ਪੜ੍ਹ ਰਿਹਾ ਕਿ ਨਹੀਂ ਪੜ੍ਹ ਰਿਹਾ? ਉਹਨੂੰ ਮਲਟੀਪਲਾਈ ਕਰ ਲਓ ਤਿੰਨ ਹਜ਼ਾਰ ਨੂੰ ਚਾਰ ਹਜ਼ਾਰ ਦੇ ਨਾਲ ਕਰ ਲਓ, ਕਿੰਨੇ ਕਰੋੜ ਰੁਪਇਆ ਬਣਦਾ। ਔਰ ਸਕੂਲਾਂ 'ਚ ਜਾ ਕੇ ਤੁਸੀਂ ਮੇਰੀ ਇੰਟਰਵਿਊ ਲਿੱਤੀ, ਇਸ ਤੋਂ ਬਾਅਦ ਡੀਓ ਸਾਹਿਬ ਦੀ ਲਓ, ਉਸ ਤੋਂ ਬਾਅਦ ਕਿਸੇ ਸਕੂਲ ਵਿੱਚ ਜਾਓ, ਉਹਨੇ ਤੁਹਾਨੂੰ ਵੜਨ ਨਹੀਂ ਦੇਣਾ। ਦੇਖੋ, ਤੁਸੀਂ ਪੱਤਰਕਾਰ ਜੇ, ਮੈਂ ਸਮਾਜ ਸੇਵਕ ਹਾਂ, ਮੈਂ ਕਿਸੇ ਸਕੂਲ ਵਿੱਚ ਜਾ ਕੇ ਕਹਾਂ ਨਾ ਕਿ ਮੈਂ ਤੁਹਾਡੇ ਬੱਚਿਆਂ ਦੀ ਇੰਟਰਵਿਊ ਲੈਣਾ ਚਾਹੁੰਦਾ ਜਾਂ ਬੱਚਿਆਂ ਨੂੰ ਪੁੱਛਣਾ ਚਾਹੁੰਦਾ ਜਾਂ ਟੀਚਰ ਨੂੰ, ਉਹ ਕਹਿੰਦੇ "Who are you?" ਗੁੰਡੇ ਵਾਲੇ ਹੋਏ ਉਹਨਾਂ ਨੇ, ਚੱਲ ਧੱਕੇ ਮਾਰ ਕੇ ਬਾਹਰ ਕਰ ਦੋ। ਇਹ ਸਕੂਲ ਹੈ? ਸਕੂਲ ਇੱਕ ਸਿੱਖਿਆ ਦਾ ਕੇਂਦਰ ਹੈ। ਲੋਕ ਬੱਚਿਆਂ ਨੂੰ ਅੱਛੀ ਸਿੱਖਿਆ ਦੇਣੀ ਆਉਣ ਵਾਲੇ ਟਾਈਮ ਤੇ, ਤਾਂ ਕਿ ਬੱਚੇ ਪੜ੍ਹ ਲਿਖ ਕੇ ਅਗਲੇ ਬੰਨੇ ਜਾ ਕੇ ਕਿਸੇ ਨੂੰ ਚੰਗੀ ਸਿੱਖਿਆ ਦੇ ਸਕਣ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਸਿੱਖਿਆ ਦਾ ਕੇਂਦਰ ਨਾ ਹੋ ਕੇ ਪੈਸੇ ਕਮਾਉਣ ਦਾ ਕੇਂਦਰ ਬਣ ਗਏ ਸਕੂਲ?
ਉਹ ਸਰ ਦੇਖੋ, ਫਿਰ ਗੱਲ ਤੇ ਹੋਸ਼ ਹੋ ਗਈ ਉੱਥੇ ਹੈਗੀ। ਮੈਂ ਤਾਂ ਕਹੀ ਨਾ ਪੈਸੇ ਦਾ ਕੇਂਦਰ ਆ। ਕਿਆ ਮੈਂ ਹੁਣ ਕੈਲਕੂਲੇਟਰ ਚੁੱਕਾਂ ਤੇ ਬਿੰਦੀਆਂ ਨਹੀਂ ਹੋਣੀਆਂ ਮੇਰੇ ਕੈਲਕੂਲੇਟਰ ਚ ਇੰਨੀਆਂ। ਤੁਸੀਂ ਕਿਸੇ ਚੰਗੇ ਸੀਏ ਕੋ, ਮੈਂ ਸਰਕਾਰ ਨੂੰ ਕਹਿੰਦਾ, ਦੇਖੋ ਮੇਰੀ ਮੰਗ, ਜਾਂ ਤਾਂ ਮੈਨੂੰ ਸਿੱਖਿਆ ਮੰਤਰੀ ਬਣਾ ਦਿਓ ਪੰਜ ਸਾਲ ਲਈ, ਜੇ ਮੈਂ ਸਿੱਖਿਆ ਨਾ ਸੁਧਾਰ ਕਰ ਸਕਾਂ ਤਾਂ ਮੈਂ ਸੰਨਿਆਸ ਲੈ ਲਾਂਗਾ, ਤੇ ਜਾਂ ਮੇਰਾ ਜਿਹੜਾ ਫਾਰਮੂਲਾ ਉਹਨੂੰ ਅਡੋਪਟ ਕਰ ਲਓ। ਚਾਰ ਹਜ਼ਾਰ ਰੁਪਈਆ ਇਹਨਾਂ ਨੇ ਲਿਆ ਆ, ਮਿਨੀਮਮ ਨਿੱਕੇ ਤੋਂ ਨਿੱਕੇ ਸਕੂਲ ਵਿੱਚ ਤਿੰਨ ਹਜ਼ਾਰ ਬੱਚਾ ਹੈਗਾ, ਉਸ ਤੋਂ ਵੱਧ ਹੋਣਗੇ। ਉਹਨੂੰ ਵੇਖ ਲਓ ਕਿੰਨੇ ਕਰੋੜ ਰੁਪਈਆ ਬਣਦਾ, ਤੇ ਪੰਦਰਾਂ ਹਜ਼ਾਰ ਨਾਲ ਵੱਧ ਤਨਖਾਹ ਨਹੀਂ ਦਿੰਦੇ ਟੀਚਰ ਨੂੰ। ਤੇ ਤੁਸੀਂ ਦੇਖੋ ਅਹ ਆਪਣਾ ਨਾਂ ਕੀ ਹੁੰਦੇ, ਤੁਸੀਂ ਕਹਿੰਦੇ ਗੱਲਾਂ, ਇਹਦੇ ਚ ਗੱਲਾਂ ਕਿਤੇ ਸਾਫ਼ ਨਜ਼ਰ ਹੀ ਆਉਣ ਡਿਆ। ਇੱਕ ਵਾਰੀ ਪੈਸੇ ਲੈ ਲਏ ਭਾਜੀ, ਉਹਨੂੰ ਬੈਂਕ 'ਚ ਜਮ੍ਹਾਂ ਕਰਾ ਦਿਓ, ਕਿਸੇ ਵੀ ਪ੍ਰੋਪਰਟੀ ਚ ਲਾ ਦਿਓ, ਕਿਸੇ ਜਗ੍ਹਾ ਵੀ ਇਨਵੈਸਟਮੈਂਟ ਕਰ ਦਿਓ ਉਹ ਰੁਪਈਆ, ਤੇ ਉਹਦੀ ਸਾਲ ਬਾਅਦ ਉਹਦੇ ਵਿਆਜ ਲੈ ਕੇ ਤੇ ਤੁਸੀਂ ਟੀਚਰਾਂ ਨੂੰ ਤਨਖਾਹਾਂ ਦੇ ਜੋ, ਪੈਸੇ ਤੇ ਫਿਰ ਤੁਹਾਡੇ ਹੀ ਆ। ਇਹਨੂੰ ਕਰਨ ਕਰਾਉਣ ਸੀਏ ਕੋ, ਕਿਸੇ ਕੋ, ਸੈਂਟਰ ਸਰਕਾਰ ਡਰਾਫਟ ਬਣਾ ਰਹੀ ਨਾ, ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਇਸ ਮੈਥਡ ਮੈਥਡ ਤੇ ਕੰਮ ਕਰੇ ਸਿੱਖਿਆ, ਆਪੇ ਪਤਾ ਲੱਗ ਜਾਏਗਾ। ਪੈਸਾ ਤੇ ਵੱਡੇ ਘਰਾਂ ਜਾਣ ਡਿਆ, ਪੈਸਾ ਤੇ ਕਮਾਣ ਡਿਆ ਮਾਲਕ। ਫਿਰ ਦੇਖੋ ਇੱਕ ਚੀਜ਼ ਹੋਰ, ਮੇਰੇ ਖਿਆਲ ਨਾਲ, ਮੈਂ ਕਿਸੇ ਦੇ ਐਲੀਗੇਸ਼ਨ ਨਹੀਂ ਲਾਉਂਦਾ, ਸੌ ਪਰਸੈਂਟ ਸਕੂਲਾਂ ਦੇ ਵਿੱਚੋਂ ਪੰਜਾਹ ਪਰਸੈਂਟ ਸਕੂਲਾਂ ਦੇ ਵਿੱਚ ਜਿਹੜੇ ਮਾਲਕ ਆ ਉਹ ਮੇਰੇ ਵਰਗੇ ਅਨਪੜ੍ਹ ਜੇ, ਹਾਇਰ ਕੀਤੇ ਹੋਏ ਟੀਚਰ। ਬਿਲਡਿੰਗ ਬਣਾ ਲਈ, ਕਮਰੇ ਬਣਾ ਲਏ, ਵੱਡੇ ਵੱਡੇ ਬੋਰਡ ਬਣਾ ਲਏ, ਸੜਕਾਂ ਤੇ ਲਾਤੇ, ਐਡੋ ਆਪਣਾ ਨਾਂ ਐਡਵਰਟਾਈਜ਼ਮੈਂਟ ਕਰਤੀ ਕਿ ਕਿਸੇ ਵੀ ਤਰੀਕੇ ਨਾਲ ਕਰਤੀ, ਆਪਾਂ ਹੁਣ ਕਿਸੇ ਦਾ ਕੀ ਨਾਂ ਲੈਣਾ, ਐਡਵਰਟਾਈਜ਼ਮੈਂਟ ਕਰਤੀ, ਦਾਖਲਾ ਸ਼ੁਰੂ ਹੋ ਗਿਆ ਔਰ ਬੱਚੇ ਆਣੇ ਸ਼ੁਰੂ ਹੋ ਗਏ ਤੇ ਬੱਚੇ ਪੜ੍ਹਨੇ ਸ਼ੁਰੂ ਹੋ ਗਏ। ਦਰ ਤੋਂ ਦਰ, ਅੱਜ ਮੈਂ ਪੜ੍ਹਿਆ, ਕੱਲ੍ਹ ਨੂੰ ਮੇਰਾ ਛੋਟਾ ਬੱਚਾ ਵੀ ਉੱਥੇ ਪੜ੍ਹੇਗਾ, ਮੇਰਾ ਭਰਾ, ਮੇਰੇ ਭਰਾ ਤੋਂ ਦੂਜੇ ਦੇ ਭਰਾ ਦਾ ਵੀ ਬੱਚਾ ਉੱਥੇ ਪੜ੍ਹੇਗਾ। ਦਰ ਤੋਂ ਦਰ ਹੁੰਦਾ ਨਾ ਟਾਈਮ। ਔਰ ਅੱਧੇ ਜੇ ਤੁਸੀਂ ਜਾਓ ਸਕੂਲਾਂ ਵਿੱਚ, ਪਹਿਲੀ ਗੱਲ ਤਾਂ ਤੁਹਾਨੂੰ ਵੜਨ ਨਹੀਂ ਦੇਣਾ। ਇਹ ਦੇਖੋ, ਤੁਸੀਂ ਆਪਣਾ ਨਾਂ ਕੀ ਲੈਂਦੇ ਆ, ਚੌਥਾ ਸਤੰਭ ਮੰਨਿਆ ਜਾਂਦਾ। ਤੁਹਾਨੂੰ ਨਹੀਂ ਵੜਨ ਦੇਣਾ ਸਕੂਲਾਂ 'ਚ, ਤਾਂ ਮੈਂ ਗਰੰਟੀ ਨਾਲ ਕਹਿੰਦਾ ਕਿਸੇ ਸਕੂਲ ਹੀ ਚੱਲ ਜਾਓ, ਉਹਨਾਂ ਕਹੋ ਵੀ ਅਸੀਂ ਤੁਹਾਡੇ ਸਕੂਲ ਦਾ ਅਹ, ਸਾਰਾ ਦੇਖਣਾ ਚਾਹੁੰਦੇ ਜੀ, ਸਟਰਕਚਰ ਵੇਖਣਾ ਚਾਹੁੰਦੇ ਆ ਵੀ ਬੱਚੇ ਕਿਸ ਤਰ੍ਹਾਂ ਪੜ੍ਹਦੇ ਆ, ਕਿੱਡੀਆਂ ਕਿੱਡੀਆਂ ਕਲਾਸਾਂ, ਬੈਂਚ ਕਿਸ ਤਰ੍ਹਾਂ ਦੇ ਆ, ਬੱਚਿਆਂ ਲਈ ਖੇਲਣ ਲਈ ਗਰਾਊਂਡ ਵੀ ਹੈਗੀ ਆ ਕਿ ਨਹੀਂ, ਪਾਣੀ ਸ਼ੁੱਧ ਹੈਗਾ ਕਿ ਨਹੀਂ, ਆਰਓ ਸਿਸਟਮ ਹੈਗਾ ਕਿ ਨਹੀਂ। ਤੈਨੂੰ ਵੜਨ ਦੇਣਗੇ ਤਾਂ ਗੱਲ ਕਰਿਓ।
ਅੱਛਾ, ਫਿਲਹਾਲ ਤੁਸੀਂ ਹੁਣ ਮੰਤਰੀ ਤਾਂ ਨਹੀਂ, ਸਮਾਜ ਸੇਵਕ ਹੋ, ਕੁਛ ਕਰ ਰਹੇ ਹੋ ਸਿੱਖਿਆ ਦੇ ਖੇਤਰ ਵਿੱਚ? ਸਕੂਲਾਂ ਦੇ ਬਾਹਰ ਜਾ ਕੇ ਕੋਈ ਪ੍ਰਦਰਸ਼ਨ ਕਰਦੇ ਹੋ ਕਿ ਹਰ ਸਾਲ ਨਵੀਂ ਵਰਦੀ, ਹਰ ਵਾਰੀ ਜਿਹੜੇ ਨਵੇਂ ਕੱਪੜੇ, ਕਿਤਾਬਾਂ ਹਰ ਸਾਲ ਹੀ ਚੇਂਜ ਕੀਤੀਆਂ ਜਾਂਦੀਆਂ ਨੇ, ਮਾਪਿਆਂ ਨੂੰ ਜਿਹੜਾ ਇਹ ਧੱਕੇ ਮਾਰੇ ਜਾਂਦੇ ਨੇ, ਫੀਸਾਂ ਵੱਧ ਤੋਂ ਵੱਧ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ? ਮੰਤਰੀ ਤਾਂ ਨਹੀਂ, ਪਰ ਕੁਝ ਹੋਰ ਤਾਂ ਕਰ ਸਕਦੇ ਹੋ।
ਦੇਖੋ ਪੱਤਰਕਾਰ ਸਾਹਿਬ, ਮੈਂ ਮੰਤਰੀ ਬਣਨਾ ਵੀ ਨਹੀਂ ਚਾਹੁੰਦਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ
ਮੈਂ ਮੈਂ ਪ੍ਰਪੋਜ਼ਲ ਦਿੱਤੀ ਆ, ਅਗਰ ਮੈਨੂੰ ਬਣਾਉਣ, ਮੈਂ ਪਰਮਾਨੈਂਟ ਪਰ ਮੰਤਰੀ ਨਹੀਂ ਕਹਿੰਦਾ, ਮੈਂ ਤਾਂ ਕਿਹਾ ਪੰਜ ਸਾਲ ਲਈ ਮੈਨੂੰ ਇੱਕ ਮੰਤਰੀ ਤੌਰ ਤੇ ਬਗੈਰ ਫੀਸ ਤੋਂ, ਬਗੈਰ ਤਨਖਾਹ, ਕੋਈ ਗੱਡੀ ਨਾ ਦੇਣ ਮੈਨੂੰ, ਕੋਈ ਤਨਖਾਹ ਨਾ ਦੇਣ, ਮੈਨੂੰ ਬਹਿਣ ਤੇ ਇੱਕ ਆਫਿਸ ਦੇ ਦੇਣ ਤੇ ਇੱਕ ਪੜ੍ਹਿਆ ਲਿਖਿਆ ਮੈਨੂੰ ਪੀਏ ਦੇ ਦੇਣ।
ਹੂੰ
ਲਓ, ਮੈਂ ਸਟੇਚਰ ਸਹੀ ਕਰ ਦਾਂਗਾ ਸਿੱਖਿਆ ਵਿਭਾਗ ਨਾ ਕਰਾਂਗਾ।
ਨਹੀਂ, ਹੁਣ ਕੀ ਕਰ ਰਹੇ ਹੋ ਤੁਸੀਂ? ਹੁਣ ਕੀ ਕਰ ਰਹੇ ਹੋ?
ਦੇਖੋ ਜੀ, ਜੇ ਅਸੀਂ ਸਕੂਲ ਦੇ ਬਾਹਰ ਪ੍ਰੋਟੈਸਟ ਕਰਦੇ ਆ ਤਾਂ ਸਾਡੇ ਤੇ ਪੁਲਿਸ ਤੋਂ ਪਰਚਾ ਦਵਾ ਦਿੰਦੇ ਆ, ਕਿਉਂਕਿ ਮਾਫੀਆ ਹੈ ਨਾ, ਉਹਨਾਂ ਕੋਲ ਪੈਸੇ ਆ, ਸਾਡੇ ਕੋਲ ਪੈਸੇ ਨਹੀਂ। ਅਸੀਂ ਤੇ ਵੇਖੋ ਜਿਸ ਤਰ੍ਹਾਂ ਤੁਸੀਂ ਕਰ ਰਹੇ ਜੇ, ਜਿਹੜੇ ਆਪਣਾ ਰਾਈਟਸ ਹੈਗੇ ਆ ਟੂ ਸਪੀਚ, ਮਤਲਬ ਲੋਕਤੰਤਰ ਦੇ ਵਿੱਚ ਤੁਹਾਡੇ ਕੋਲ ਰਾਈਟਸ ਨਾ, ਤੁਸੀਂ ਵੀ ਜਾਂਦੇ ਜੇ, ਮਤਲਬ ਕਿ ਪੱਤਰਕਾਰਤਾ ਦੇ ਹਿਸਾਬ ਨਾਲ ਬੋਲਦੇ ਜੇ, ਬੁਰਾਈਆਂ ਨੂੰ ਚੁੱਕਦੇ ਆ, ਵੇਖੋ ਇੱਥੇ ਗੰਦਗੀ ਪੈ ਗਈ ਜੀ। ਅਸੀਂ ਅਸੀਂ ਵੀ ਉਹ ਕਰ ਰਹੇ, ਗੰਦਗੀ ਦੇ ਲਈ ਰੌਲਾ ਪਾਉਂਦੇ ਆ ਤੇ ਗੰਦਗੀ ਕਿਸੇ ਤਰੀਕੇ ਵੀ ਸਾਫ਼ ਹੋ ਤੇ ਗੰਦਗੀ ਤੇ ਵੇਖੋ ਜੇ ਸਰਕਾਰਾਂ ਨੇ ਸਾਫ਼ ਕਰਨੀ ਨਾ। ਮੇਰੇ ਕੋਲ ਤੇ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ, ਮੇਰੇ ਕੋਲ ਨਾ ਤੇ ਕਲਮ ਹੈ ਤੇ ਨਾ ਮੇਰੇ ਕੋਲ ਕੋਈ ਇਹਨਾਂ ਨੇ ਦਿੱਤਾ ਰਾਈਟਸ, ਮੈਂ ਤਾਂ ਬੋਲ ਸਕਦਾ, ਆਪਣੀ ਆਵਾਜ਼ ਬੁਲੰਦ। ਤੁਸੀਂ ਇੱਥੋਂ ਹਿਸਾਬ ਲਾ ਲਓ, ਅੱਜ ਅਠਾਰਾਂ ਤਰੀਕ ਹੋ ਗਈ ਤੇ ਅਸੀਂ ਵੀਹ ਤਿੰਨ ਦਾ ਡੀਸੀ ਮੈਡਮ ਦਾ ਨੋਟੀਫਿਕੇਸ਼ਨ ਸਾਨੂੰ ਦਿੱਤਾ ਕਿ ਕਹਿੰਦੇ ਅਸੀਂ ਸਕੂਲਾਂ ਨੂੰ ਨੋਟੀਫਿਕੇਸ਼ਨ ਕੱਢਤਾ ਛੱਬੀ ਤਿੰਨ। ਦੋ ਤਰੀਕ ਨੂੰ ਅਸੀਂ ਗਏ, ਚਾਰ ਦੋ ਚਾਰ ਨੂੰ ਛੱਬੀ ਤਿੰਨ ਦਾ ਨੋਟਿਸ ਨਿਕਲਿਆ ਸਰਕਾਰ ਦਾ। ਤੁਸੀਂ ਇੱਥੋਂ ਹਿਸਾਬ ਲਾ ਲਓ ਕੀ ਹੋਣ ਡਿਆ। ਛੱਬੀ ਤਿੰਨ ਦਾ ਡੀਸੀ ਮੈਡਮ ਨੇ ਨੋਟਿਸ ਕੱਢਿਆ ਸਿੱਖਿਆ ਵਿਭਾਗ ਨੂੰ, ਐਜੂਕੇਸ਼ਨ ਡਿਪਾਰਟਮੈਂਟ ਨੂੰ, ਕਿ ਸਕੂਲਾਂ ਦੇ ਵਿੱਚ ਜਾ ਕੇ ਸਰਵੇ ਕਰੋ, ਚੈੱਕ ਕਰੋ ਜੀ, ਸ਼ਿਕਾਇਤਾਂ ਬੜੀਆਂ ਆਉਂਦੀਆਂ ਵੀ ਕਿਤੇ ਸਕੂਲਾਂ ਦੇ ਵਿੱਚ ਮਨਮਰਜ਼ੀ ਨਾਲ ਵਰਦੀਆਂ ਤੇ ਨਹੀਂ ਦਿੰਦੇ ਪਏ, ਸਕੂਲਾਂ ਦੇ ਵਿੱਚ ਮਨਮਰਜ਼ੀ ਨਾਲ ਕਿਤਾਬਾਂ ਤੇ ਨਹੀਂ ਦਿੰਦੇ ਪਏ, ਆਪਣੀ ਮਨਮਰਜ਼ੀ ਨਾਲ ਕਿਤੇ ਫੀਸ ਤੇ ਨਹੀਂ ਲੈਂਦੇ ਜਿਹੜੀ ਐਨੂਅਲ ਫੀਸ ਹਰ ਸਾਲ ਦੇ ਸਾਲ ਲੈਂਦੇ ਇਕੱਠੀ। ਉੱਥੇ ਜਾਓ ਛੱਬੀ ਤਰੀਕ ਨੂੰ ਔਰ ਦੋ ਤਰੀਕ ਨੂੰ ਅਸੀਂ ਮੈਡਮ ਨੂੰ ਜਾ ਕੇ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਸਾਨੂੰ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਮਨ ਦੇ ਮਾਪੇ ਸਾਡਾ ਨਾਂ ਨਹੀਂ ਆਉਣਾ ਜਿਹਦਾ, ਪਰ ਸਾਡੇ ਬੱਚੇ ਦਾ ਭਵਿੱਖ ਖਰਾਬ ਕਰ ਦੇਣਗੇ। ਔਰ ਅਸੀਂ ਦੋ ਤਰੀਕ ਨੂੰ ਮੈਡਮ ਕੋਲ ਗਏ, ਹਾਲੇ ਤੱਕ ਕੋਈ ਅਸਰ ਨਹੀਂ, ਅਠਾਰਾਂ ਤਰੀਕ ਹੋ ਗਈ ਜੀ।
ਦੱਸੋ, ਕੋਈ ਇੱਕ ਸਕੂਲ ਦੱਸ ਦਿਓ ਜਿਹਨੂੰ ਉਹਨਾਂ ਨੇ ਨੋਟਿਸ ਕੱਢਿਆ ਹੋਵੇ। ਇੱਕ ਸਕੂਲ ਦੱਸ ਦਿਓ ਜਿਹਦੇ ਤੇ ਸੀਲਬੰਦੀ ਹੋਈ ਹੋਵੇ ਵੀ ਸਕੂਲ ਬੰਦ ਜੀ ਜਿੰਨੀ ਦੇਰ ਤੱਕ। ਕੋਈ ਇੱਕ ਸਕੂਲ ਦੱਸ ਦਿਓ ਜਿੱਥੇ ਉਹਨਾਂ ਨੇ ਬੱਚਿਆਂ ਦੇ ਮਾਪਿਆਂ ਦੀਆਂ ਫੀਸਾਂ ਵਾਪਸ ਕਰਾਈਆਂ ਹੋਣ। ਕੋਈ ਇੱਕ ਸਕੂਲ ਦੱਸ ਦਿਓ ਜਿੱਥੇ ਬੱਚਿਆਂ ਦੇ ਮਾਪਿਆਂ ਨੂੰ ਸਕੂਲ ਦੇ ਫੀਸਾਂ ਵਿੱਚੋਂ ਕੋਈ ਸੈਸ਼ਨ ਦਵਾਈ ਹੋਵੇ ਕਿ ਤੁਹਾਡੇ ਕੋਲ ਚਾਰ ਹਜ਼ਾਰ ਲਿਆ, ਇਹ ਚਾਰ ਹਜ਼ਾਰ ਨਹੀਂ ਲੈ ਸਕਦੇ ਜੀ, ਦੋ ਹਜ਼ਾਰ ਵਾਪਸ ਕਰੋ। ਇੱਕ ਦੱਸੋ। ਜਿਹੜੇ ਦੇਖੋ, ਜਿਹੜੇ ਸਰਕਾਰੀ ਅਮਲਾ ਫਾਲਾ, ਮੰਤਰੀ ਤੋਂ ਸ਼ੁਰੂ ਹੋ ਕੇ ਮੁੱਖ ਮੰਤਰੀ ਤੋਂ, ਮੁੱਖ ਮੰਤਰੀ, ਮੰਤਰੀ, ਉਸ ਤੋਂ ਬਾਅਦ ਡੀਸੀ, ਸਿੱਖਿਆ ਵਿਭਾਗ, ਸਾਰੇ ਤਾਂ ਤਨਖਾਹਾਂ ਲੈਂਦੇ ਆ। ਮੈਂ ਤਾਂ ਤਨਖਾਹ ਥੋੜ੍ਹੀ ਲੈਂਦਾ। ਤੇ ਜੇ ਤਨਖਾਹਾਂ ਲੈਣ ਵਾਲੇ ਬੰਦੇ, ਇੰਨੀਆਂ ਫੈਸਿਲਿਟੀਆਂ ਸਰਕਾਰ ਨੇ ਦਿੱਤੀਆਂ, ਤਨਖਾਹਾਂ ਉਹਨਾਂ ਨੂੰ ਮਿਲਦੀਆਂ, ਗੱਡੀਆਂ ਉਹਨਾਂ ਨੂੰ ਮਿਲਦੀਆਂ, ਏਸੀ ਫੈਸਿਲਿਟੀ ਦਫ਼ਤਰ ਦੀ ਉਹਨਾਂ ਨੂੰ ਮਿਲਦੀ, ਰੱਖ ਰਖਾਵ ਲਈ ਨੌਕਰ, ਚਾਹ ਪਾਣੀ, ਕੋਠੀਆਂ, ਹਰ ਚੀਜ਼ ਦੀ ਫੈਸਿਲਿਟੀ ਉਹਨਾਂ ਕੋਲ, ਉਹ ਫੇਰ ਵੀ ਪਬਲਿਕ ਲਈ ਕੁਛ ਨਹੀਂ ਕਰਨਗੇ ਤੇ ਅਸੀਂ ਤਾਂ ਬੋਲ ਹੀ ਸਕਦੇ ਨਾ। ਅਸੀਂ ਡਾਂਗ ਤੇ ਵੇਖੋ ਮਾਰ ਨਹੀਂ ਸਕਦੇ ਕਿਸੇ ਨੂੰ। ਅਸੀਂ ਤੇ ਆਪਣੀ ਲੋਕਤੰਤਰ ਦੇ ਵਿੱਚ ਆਵਾਜ਼ ਬੁਲੰਦ ਕਰ ਸਕਦੇ ਹਾਂ ਔਰ ਆਵਾਜ਼ ਬੁਲੰਦ ਕਰ ਰਹੇ ਹਾਂ।
ਸੋ ਬਿਲਕੁਲ ਸੋ ਬਿਲਕੁਲ ਜੈ ਗੋਪਾਲ ਲਾਲੀ ਜੀ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ। ਤੁਸੀਂ ਵੀ ਆਪਣੀ ਆਵਾਜ਼ ਬੁਲੰਦ ਕਰਕੇ ਇਸ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ ਕਿ ਕਿੱਥੇ ਜਿਹੜੀ ਇਹ ਫੀਸਾਂ ਦੇ ਦੁਆਰਾ ਮਨਮਾਨੀ ਹੋ ਰਹੀ ਹੈ। ਬਾਕੀ ਇੰਤਜ਼ਾਰ ਰਹੇਗਾ ਜੈ ਗੋਪਾਲ ਲਾਲੀ ਜੀ ਦਾ ਮਿਨਿਸਟਰ ਬਣਨ ਦਾ, ਤਾਂ ਕਿ ਉਹ ਸਿੱਖਿਆ ਦੇ ਵਿੱਚ ਸੁਧਾਰ ਕਰ ਸਕਣ। ਲੋਕ ਇਹੀ ਆਸ ਕਰਨਗੇ। ਤੁਸੀਂ ਵੇਖਦੇ ਰਹੋ L F news ਚੌਵੀ, ਕੈਮਰਾਮੈਨ ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।